ਇਹ ਸਭ ਕਿੱਦਾਂ ਬਣਾਉਣਾ ਏ
ਵਿੱਚ ਲੈ ਗਿਆ
ਮਾਰ ਨਹੀਂ ਤਾਂ ਨਹੀਂ ਯਾਰ
ਹਾਂ ਰਵੀਨ ਕੀ ਕਰ ਰਿਹਾ ਹੈ?
ਉਹਨਾਂ ਗੱਲਾਂ ਕਰੋ ਛੋਲੇ ਭਟੂਰੇ ਵਾਲਾ ਛੋਲੇ ਭਟੂਰੇ ਪੈਕ ਕਰਾ ਰਹੇ ਆ ਬਾਈ।
ਕੀ ਕਰ ਰਿਹਾ?
ਛੋਲੇ ਭਟੂਰੇ ਪੈਕ।
ਕੀ ਕਰ ਰਹੇ ਹੈ?
ਬਾਈ ਬਸ ਦੱਸੀ ਇਹਨੂੰ ਸਾਲ ਆਏ ਤੈਨੂੰ ਉਹ ਸਮਝਦੇ ਹੋਣੇ ਆ ਟੀਨੇਜ ਜਿਹੜੀ ਛੋਟੀ ਤੇ ਮਾਰੀ।
ਨਹੀਂ, ਅਸੀਂ ਕੋ ਚੱਕ ਲਿਆ ਇਹ ਬਾਈ ਸਾਹਿਬ ਜੀ
ਲਾਫੜੇ ਪੈਣ ਲੱਗ ਪਏ, ਤੈਨੂੰ ਆਪੇ ਪਤਾ ਲੱਗ ਜਾਣਾ ਸਭ।
ਨਹੀਂ ਅਸੀਂ ਕੁਝ ਪੈਕ ਕਰਾ ਲਿਆ
ਇਹ ਬੈਗ ਮੇਰਾ ਹੈ।
ਹਾਂ ਹਾਂ
ਨਹੀਂ, ਫਿਰ ਅਸੀਂ ਚੱਕ ਲਿਆ।
ਅਸੀਂ ਕੋ ਅਸੀਂ ਕੁਝ ਪੈਕ ਕਰਾ ਲਿਆ
ਹੈ ਹਿੰਦੀ 'ਚ ਗੱਲ ਕਰ ਲੈਣੇ ਆ, ਚੱਲ ਤੂੰ ਬਾਈ ਬਾਈ ਮੈਂ ਦੱਸਦਾ ਇਹਦੇ ਬਾਰੇ।
ਨਾ ਤੂੰ ਬਣਾ ਬਣਾ ਕੁਲਚੇ ਬਣਾ ਤੂੰ ਬਣਾ ਤੂੰ, ਦੇਖਦੇ ਆ। ਹੈਂ?
ਹਿੰਦੀ ਬੋਲ, ਹਿੰਦੀ ਹਿੰਦੀ
ਹਿੰਦੀ ਬੋ ਹਿੰਦੀ ਆਤੀ ਹੈ
ਕੁਲਚਾ ਬਣਾ ਰਹੇ।
ਹਿੰਦੀ ਹਿੰਦੀ ਮੈਂ ਬੋਲੋ ਭਈਆ। ਨਾ ਬਾਈ, ਮੈਂ ਦੱਸਦਾ, ਤੂੰ ਕਰ, ਤੂੰ ਬਣਾ ਵੀਡੀਓ, ਮੈਂ ਦੱਸਦਾ ਬਾਈ ਇਹ।
ਕਰ। ਬੋਲ ਬੋਲ ਤੂੰ।
ਗਾਲ ਨਹੀਂ ਕੱਢਣੀ।
ਬਾਈ ਇਹ ਉਹ ਆ।
ਆਏ ਆਏ ਚਟਨੀ
ਤਾਂ ਤੂੰ ਪਾ ਚਟਨੀ ਪਾ ਤੂੰ ਪਾ ਤੂੰ ਹਾਂ, ਸਲਾਦ ਵੀ ਪਾ।
ਬਾਈ
ए खुश हुआ रे हंसा हंसा रे हंसा।
ਬਾਬਿਆਂ ਬਹੁਤ ਖੁਸ਼ ਹੁਆ।
ਚਾੜ ਦੇ ਰਬੜ ਚਾੜ ਦੇ ਤੂੰ
ये भी हंसा, ले ले हंसा आ,
ਉਹ ਭਾਈ ਉਧਰ ਵੀ ਹੱਸਿਆ।
ਉਧਰ ਉਸਤਾਦ ਨਹੀਂ
कौन हंसा?
ਉਹ ਹੱਸਿਆ ਉਧਰ।
कौन?
ਉਹ ਹੱਸਿਆ।
ਆਓ ਭਾਈ
आ, ये वाला, ये वाला, ये वाला, ये सभी हंसे रे।
ਇਹ ਆ
वो तंदूरी।
ਭਟੂਰਿਆਂ ਦਾ ਬੁਖਾਰ ਲੋਕਾਂ ਨੂੰ ਮਰਨ ਵਾਲੇ ਕਰਦੇ ਉਧਰ ਲਾਓ ਜੀ ਆ ਜਾਓ
ਲੁਰੇ
ਵਿੱਚ ਹੀ ਰੱਖ ਦੇ ਫੋਨ ਵਿੱਚ ਰੱਖ ਦੇ ਪਏ।
ਸਾਲੇ ਸਾਲ ਪੈ ਜੂ
ਇੱਧਰ ਵੀ ਲਾ।
ਉਧਰ ਉਹਨੇ ਬੁਲਾ ਲਓ
ਇਹ ਜਿਵੇਂ ਨੇ ਅੱਖ ਮਾਰੀ ਐਵੇਂ ਦੀ ਵੀਡੀਓ ਤੇ ਕੈਂਚੀ ਮਾਰੀ ਜਾਵੇ, ਕੱਟ ਦਿੱਤੀ ਜਾਵੇ।
ਨਾ, ਇਹ ਨਹੀਂ ਕਰਨਾ।
ਇਹ ਨਹੀਂ ਕੱਟਣੀ।
ਲੈ ਤੇ- ਤੇਰੀ ਵੀ ਬਣਾਈ ਐ, ਇੱਧਰ ਕਰ ਬਾਈ। ਆ ਉਦੋਂ ਦਾ ਲੱਗਾ ਸੀ ਤੰਗ ਕਰਨ ਸਾਰਿਆਂ ਨੂੰ, ਹੁਣ ਤੇਰੀ ਅੱਖ ਕਿੱਥੇ ਆ?
ਲੈ ਕਿਤੇ ਕਿਤੇ ਲੈ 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 ਲੈ
ਆ ਇੱਧਰ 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 ਕਰ ਐਦਾਂ ਕਰ ਬਾਈ ਤੂੰ ਵੀ ਮਾਰ ਹਾਏ।
ਓਏ ਓਏ, ਰੁਕ ਜਾ।
ਕਲੋਲਾ ਇਹ ਕੀ ਹੋ ਰਿਹਾ? ਕਲੋਲਾ ਹੋ ਰਹੀਆਂ।
ਦੱਸ ਕੀ ਹੋ ਰਿਹਾ?
ਕਲੋਲਾ।
ਕੱਲ ਲੋਲਾ।
ਨਹੀਂ ਕਲੋਲਾ।
ਲੈ ਉਹਦੇ ਵਾਂਗ ਕਰਾਂ ਫਿਰ ਉਹ ਜਿਹੜਾ ਇੱਕ ਨੇ ਇੱਕ ਨੇ ਬਣਾਈ ਵੀਡੀਓ ਬਣਾਈ।
ਆਹੋ ਉਹ ਉਹ ਸਿੰਗਰ ਦੇ ਲੱਗਿਆ ਹੁੰਦਾ ਬਣਾਉਣ ਸਿੰਗਰ ਦੇ ਆਏ
ਐਂ ਮੈਂ ਤਾਂ ਗਲੀ ਤੇ ਪਾਣੀ ਭਰ ਕੇ ਬਾਲਟੀ ਨਾਲ ਕੱਢ ਰਹੇ ਆਹੋ
ਆਹ ਰੰਦਾ ਵੀ ਉਹਦੇ ਪੂਰਾ।
ਲਓ ਜੀ, ਛੋਲੇ ਭਟੂਰੇ ਪੈਕ ਹੋ ਚੁੱਕੇ ਨੇ।
ਪੰਜਾਬ ਦਾ ਨਾਨ। ਛੋਲੇ ਭਟੂਰੇ ਪੰਜਾਬ ਪੰਜਾਬ ਦੇ ਛੋਲੇ ਭਟੂਰੇ।
ਪੰਜਾਬ ਦੇਖੋ ਵੀਰੋ ਪੰਜਾਬ
ਹਾਂਜੀ ਵੀਰ ਜੀ।
ਕੀ ਬਣਾ, ਕੀ ਬਣਾ ਦੁਬਾਰਾ?
ਅੱਛਾ।
ਅਚਾਰ।
ਗਾਜਰ ਦਾ ਅਚਾਰ, ਨਿੰਬੂ ਦਾ ਅਚਾਰ।
ਭਾਈ ਆਪਣਾ ਫੇਵਰੇਟ ਸੱਚੀ ਇਹ ਵਾਲਾ ਵੀ।
ਪੂਰਾ ਲਫਾਫਾ ਭਰ ਕੇ ਇਹਦਾ ਨਹੀਂ ਰਹਿ ਗਈ ਸੀ। ਆਹਾ ਹਾ ਹਾ।
ਸਾਡਾ ਵੀਰੇ ਹਾਂ ਸਮਝੇ ਬਾਈ
ਨਹੀਂ, ਅੱਡ ਨਹੀਂ ਵੀਰੇ, ਇਹ ਵਿੱਚ ਹੀ ਹੈ, 180 ਜੀ ਹੈ।
ਸਾਡੇ ਆ
ਆ ਜੀ
ਲੈ ਵੀ।
ਲਓ ਵੀ ਮਿੱਤਰੋ, ਛੋਲੇ ਭਟੂਰੇ ਨਾਲ ਕੁਲਚੇ ਤੇ ਦਹੀਂ, ਕੀ ਬਾਤ ਹੈ, ਕੀ ਬਾਤ ਹੈ।
ਨੋ।
ਲਓ ਜੀ, ਇਹ ਵੀਰ ਜੀ ਲੈ ਗਏ ਨਿੰਬੂ ਚੋਰੀ ਦਾ, ਓ ਨਿੰਬੂ ਚੋਰੀ ਦਾ।
ਹਾਏ
ਓ ਨੇ
ਹੋਰ ਰਸ਼ ਹੋਵੇ ਤੂੰ
ਇਹ ਵੀ 200 ਬਾਈ
कितना पैसा हुआ? एक सौ अस्सी रुपया ओए क्या बात है।
ਅਰੇ ਡਿਸਕਾਊਂਟ ਦੇਤਾ ਭਾਈ ਨੇ, ਕੀ ਬਾਤ ਹੈਗੀ ਆ
ਵੀਡੀਓ ਬਣਾ ਹੋਰ ਕੈਮਰਾ ਨੇੜੇ ਕਰ
हम आपकी ये ये रेडी है ना पंजाबी बोल सकते हैं क्या?
हाँ
है ना?
अरे ਪੰਜਾਬੀ ਆ ਉਹ
अरे पंजाबी है। ये जो रेडी है ना, ये खरड़ से कौन सा रोड है बताना?
ਬਡਾਲਾ ਰੋਡ ਬਡਾਲਾ।
खरड़ से बडाला रोड पर बहुत अच्छे ओए होए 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 होए।
ਆ ਬਾਈ ਨੇ ਇੰਨਾ ਸਮਾਨ ਸਾਨੂੰ 180 ਤੇ ਦੇਤਾ ਯਾਰ। ਕੀ ਬਾਤ।
ये जो मुंडा है ना, ये पैसे निकाल रहा है। ਲਓ ਜੀ ਗੱਭਰੂ ਕਹਿੰਦੇ ਫਲੈਟ 'ਚ ਪਹੁੰਚ ਚੁੱਕੇ ਨੇ ਖਾਣਾ ਸਾਡਾ ਪਿਆ ਆਇਆ ਹਾਂਜੀ ਹੋਈ ਅੱਜ ਬੜੇ ਚ ਬੜੀ ਆ ਜਾਓ ਫਿਰ।
ਨਿੰਬੂ।